ਐਸਸੀ ਵਿੰਗ ਦੇ ਜਿਹੜੇ ਬਿੱਟੂ ਭਾਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਆਓ ਆਪਾਂ ਸਾਂਝੇ ਹੋ ਕੇ ਇੱਕ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਲਗਭਗ ਪੰਦਰਾਂ ਸੋਲਾਂ ਦਿਨ ਹੋ ਗਏ ਆ ਔਰ ਇੱਕ ਮਾਮੂਲੀ ਜਿਹੀ ਲੜਾਈ ਨੂੰ ਇਹਨਾਂ ਨੇ, ਪ੍ਰਸ਼ਾਸਨ ਨੇ, ਸਰਕਾਰ ਨੇ ਇੱਕ ਇਹੋ ਜਿਹਾ ਰੋਲ ਬਣਾਤਾ ਕਿ ਜਿਸ ਦੇ ਵਿੱਚ ਇੱਕ ਬਲਵੀਰ ਠਾਕੁਰ, ਜਿਹੜਾ ਉੱਥੇ ਦਾ ਹਲਕਾ ਪ੍ਰਧਾਨ ਆ, ਬਲਾਕ ਪ੍ਰਧਾਨ ਸੌਰੀ, ਔਰ ਉਹਨੇ ਪ੍ਰਸ਼ਾਸਨ ਨੂੰ ਵੀ ਤੰਗ ਕੀਤਾ ਪਿਆ, ਸਰਕਾਰ ਨੂੰ ਵੀ ਤੰਗ ਕੀਤਾ ਪਿਆ। ਮੈਂ ਇੱਕ ਗੱਲ ਸਮਝਦਾ ਕਿ ਉੱਦਾਂ ਬੜਾ ਐਸਪੀ ਫਗਵਾੜਾ ਦੇ ਅੱਗੇ ਬੜਾ ਸੰਘਰਸ਼ ਹੋਇਆ, ਮੇਅਰ ਦਾ ਵੀ ਹੋਇਆ, ਪ੍ਰਸ਼ਾਸਨ ਦਾ ਵੀ ਹੋਇਆ, ਪਰ ਉਸ ਬੰਦੇ ਨੂੰ ਸ਼ਾਇਦ ਜਾਂ ਤਾਂ ਕਿਸੇ ਬਹੁਤ ਵੱਡੇ ਅਫਸਰ ਦੀ ਔਰ ਜਿਹੜੀਆਂ ਸੰਸਥਾਵਾਂ, ਜਿਹੜੀਆਂ ਪਾਰਟੀਆਂ ਉਸ ਬੰਦੇ ਦੇ ਬੈਕ ਤੇ ਖੜੀਆਂ, ਉਹਨਾਂ ਨੂੰ ਅੱਜ ਸ਼ਰਮ ਆਉਣੀ ਚਾਹੀਦੀ ਆ ਕਿ ਆਹ ਯੋਧੇ ਜਿੰਨੇ ਸੀਗੇ, ਸਾਡੀਆਂ ਭੈਣਾਂ, ਸਾਡੇ ਭਰਾ, ਇਸ ਲੜਾਈ ਦੇ ਲਈ ਅੱਜ ਕਪੂਰਥਲੇ ਦੀ ਧਰਤੀ ਦੇ ਉੱਤੇ ਆ ਕੇ ਇਕੱਠੇ ਹੋਏ ਆ ਔਰ ਹਜੇ ਤੱਕ ਵੀ ਉਹਨਾਂ ਨੂੰ ਸ਼ਰਮ ਨਹੀਂ ਆ ਰਹੀ। ਸ਼ਾਇਦ ਪਤਾ ਨਹੀਂ ਬਲਵੀਰ ਠਾਕੁਰ ਦੇ ਦਿਮਾਗ ਦੇ ਵਿੱਚ ਇਹੋ ਜਿਹਾ ਕੀ ਕੀੜਾ ਭਰ ਦਿੱਤਾ, ਜਾਂ ਉੱਥੇ ਦੇ ਐਮਪੀ ਆ ਜਿਹੜਾ ਚੱਬੇਵਾਲ, ਜਾਂ ਉੱਥੇ ਦਾ ਕੋਈ ਹਲਕਾ ਪ੍ਰਧਾਨ, ਜਿਸ ਨੇ ਉਹਨੂੰ ਇੰਨੀ ਕੁ ਥਾਪੜੀ ਦਿੱਤੀ ਪਈ ਆ। ਔਰ ਮੈਂ ਬੜੀ ਸ਼ਰਮ ਦੀ ਗੱਲ ਮੰਨਦਾ ਕਿ ਦੋਵੇਂ ਜਿਹੜੇ ਨਾਮ ਮੈਂ ਲਏ ਆ, ਦੋਵੇਂ ਐਸਸੀ ਸਮਾਜ ਨਾਲ ਬਿਲੋਂਗ ਕਰਦੇ ਆ ਔਰ ਅੱਜ ਪ੍ਰਸ਼ਾਸਨ ਨੂੰ, ਫਗਵਾੜਾ ਦੇ ਪ੍ਰਸ਼ਾਸਨ ਨੂੰ ਦੱਬ ਕੇ ਆਪਣੀ ਮਨਮਾਨੀ ਕਰਾ ਰਹੇ ਆ। ਅੱਜ ਸ਼ਰਮ ਦੀ ਗੱਲ ਆ ਕਿ ਜਿਹੜਾ ਇੱਕ ਸਾਡੀ ਭੈਣ ਨੇ ਵੀ ਦੱਸਿਆ ਕਿ ਉਸ ਬੰਦੇ ਨੂੰ ਨੱਥ ਨਹੀਂ ਪੈ ਰਹੀ। ਅੱਜ ਤੋਂ ਪੰਜ ਸਾਲ ਪਹਿਲਾਂ, ਦਸ ਸਾਲ ਪਹਿਲਾਂ ਸਾਡੀ ਭੈਣ ਦਾ ਵੀ ਉਹਨੇ ਮਿਸਬਿਹੇਵ ਕੀਤਾ ਔਰ ਅੱਜ ਉਹਦੀ ਤਾਕਤ ਇੰਨੀ ਵੱਧ ਗਈ ਕਿ ਉਹਨੇ ਦੂਜੀ ਭੈਣ ਦੇ ਨਾਲ ਅੱਜ ਮਿਸਬਿਹੇਵ ਕੀਤਾ ਲਾਈਵ ਹੋ ਕੇ। ਔਰ ਇਸੇ ਤਰ੍ਹਾਂ ਸ਼ਾਇਦ ਉਹ ਵਾਧਾ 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 ਆਪਣੇ ਮਹੱਲੇ ਦੀਆਂ ਧੀ ਭੈਣਾਂ ਦੀਆਂ ਬੇਇੱਜ਼ਤੀ ਕਰਦਾ ਕਰਦਾ ਸ਼ਹਿਰ ਫਗਵਾੜੇ ਨੂੰ ਵੀ ਹੱਥ ਪਾ ਸਕਦਾ। ਔਰ ਉਹਦਾ ਜਿਹੜਾ ਦਿਮਾਗ ਖਰਾਬ ਕਰਨ ਵਾਲੀਆਂ ਸਰਕਾਰਾਂ, ਜਿਸ ਨੇ ਉਹਦੇ ਮਗਰ ਪਿੱਠ ਤੇ ਹੱਥ ਰੱਖ ਕੇ ਉਸ ਨੂੰ ਇੰਨੀ ਕੁ ਸ਼ਹਿ ਦੇਤੀ ਕਿ ਅੱਜ ਉਹ ਮਾਨਯੋਗ ਐਸਐਸਪੀ ਸਾਹਿਬ ਤੇ ਜਾਂ ਫਗਵਾੜਾ ਐਸਪੀ ਤੇ ਪ੍ਰਸ਼ਾਸਨ ਤੇ ਦਬਾਅ ਪਾ ਕੇ ਆਪਣੇ ਆਪ ਨੂੰ ਬਚਾ ਰਿਹਾ। ਪਰ ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਜੇਕਰ ਪ੍ਰਸ਼ਾਸਨ ਤੋਂ ਵੀ ਸਾਨੂੰ ਇਨਸਾਫ ਨਾ ਮਿਲਿਆ ਤਾਂ ਫਿਰ ਮਿੱਤਰਾ ਕਰ ਤਿਆਰੀ, ਫਿਰ ਚੰਡੀਗੜ੍ਹ ਦੀ ਚੱਲਾਂਗੇ, ਫਿਰ ਰੋਕਦਾ ਤੈਨੂੰ ਕਿਹੜਾ ਰੋਕਦਾ। ਔਰ ਸਾਡੇ ਨਾਲ ਜਿਹੜੀਆਂ ਸੰਸਥਾਵਾਂ, ਲੋਕਲ ਸੰਸਥਾਵਾਂ, ਖਾਸ ਕਰ ਸਾਡੇ ਕਾਂਗਰਸ ਦੇ ਜਿਹੜੇ ਜਨਰਲ ਸਕੱਤਰ, ਕਾਂਗਰਸ ਦੇ ਜਿਹੜੇ ਹਲਕਾ ਵਿਧਾਇਕ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ, ਕਪੂਰਥਲਾ ਦੇ ਹਲਕਾ ਵਿਧਾਇਕ ਗੁਰਜੀਤ ਰਾਣਾ ਜੀ, ਸੁਲਤਾਨਪੁਰ ਲੋਧੀ ਤੋਂ ਰਾਣਾ ਜੀ, ਸਾਰਿਆਂ ਨਾਲ ਗੱਲ ਹੋ ਗਈ ਆ। ਔਰ ਉਹ ਸਾਨੂੰ ਇਹੀ ਮੈਸੇਜ ਦੇ ਰਿਹਾ ਕਿ ਤੁਸੀਂ ਸਹੋਤਾ ਜੀ ਇਸ ਲੜਾਈ ਦੇ ਵਿੱਚ ਪਿੱਛੇ ਨਹੀਂ ਹਟਣਾ, ਕਿਉਂਕਿ ਅੱਜ ਲੜਾਈ ਜਿਹੜੀ ਇੱਕ ਮਹਿਲਾ ਦੇ ਸਨਮਾਨ ਦੀ ਆ। ਔਰ ਅਸੀਂ ਇਹ ਤਤਪਰ ਕਰਕੇ ਚੱਲੇ ਆ, ਅੱਜ ਤੋਂ ਸੱਤਰ ਕਿਲੋਮੀਟਰ ਫਗਵਾੜੇ ਤੋਂ ਧਰਤੀ ਤੋਂ ਤੁਰ ਕੇ ਕਪੂਰਥਲਾ ਦੀ ਧਰਤੀ ਦੇ ਵਿੱਚ, ਇਸ ਦੇ ਵਿੱਚ ਆ ਕੇ ਅੱਜ ਇਹ ਮੰਗ ਕਰਨ ਆਇਆ ਐਸ ਐਸ ਪੀ ਸਾਹਿਬ ਨੂੰ। ਔਰ ਬੜੀ ਸਭ ਤੋਂ ਵੱਡੀ ਸ਼ਰਮ ਦੀ ਗੱਲ ਆ ਕਿ ਜਿਹੜਾ ਕੱਲ ਦਾ ਚਾਰ ਦਿਨਾਂ ਦਾ ਇੰਟੈਲੀਜੈਂਸੀ ਨੂੰ ਅਸੀਂ ਮੈਮੋਰੰਡਮ ਦਿੱਤਾ ਪਿਆ, ਮੈਸੇਜ ਦਿੱਤਾ ਪਿਆ ਕਿ ਅਸੀਂ ਐਸ ਐਸ ਪੀ ਕਪੂਰਥਲਾ ਦੇ ਦਫ਼ਤਰ ਦੇ ਮੂਹਰੇ ਧਰਨਾ ਕਰਾਂਗੇ, ਔਰ ਉਸ ਨੂੰ ਦਸ ਦਿਨ ਹੋ ਗਏ ਆ ਯੂਡੀਆਈ ਨੰਬਰ ਦਿੱਤੀ ਦਰਖਾਸਤ ਨੂੰ, ਉਸ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਅੱਜ
ਐਸ ਐਸ ਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜੋ ਵੀ ਅਸੀਂ ਤੁਹਾਡੇ ਕੋਲ ਮੰਗ ਰੱਖੀ ਆ ਕਿ ਉਹ ਸਾਡੀ ਪੂਰੀ ਕੀਤੀ ਜਾਵੇ। ਅਸੀਂ ਸਾਰੇ ਹੀ ਧੀਆਂ ਭੈਣਾਂ ਵਾਲੇ ਆ। ਅੱਜ ਉਸ ਭੈਣ ਨਾਲ ਹੋਇਆ, ਕੱਲ੍ਹ ਨੂੰ ਕੋਈ ਸਾਡੀ ਭੈਣ ਨਾਲ ਕਰੂਗਾ। ਇਸ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜੇ ਉਹਨਾਂ ਤੇ ਕਾਰਵਾਈ ਨਹੀਂ ਹੋਊਗੀ, ਜਿਹੜਾ ਇਸ ਤੋਂ ਅਗਲਾ ਦਰ ਹੋਊਗਾ, ਅਸੀਂ ਉੱਥੇ ਵੀ ਜਾ ਕੇ ਧਰਨਾ ਕਰਾਂਗੇ। ਇਸ ਕਰਕੇ ਬੇਨਤੀ ਕੀਤੀ ਜਾਂਦੀ ਆ ਕਿ ਸਾਡੀ ਮੰਗ ਨੂੰ ਮੰਨੋ। ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ
ਮੁਰਦਾਬਾਦ! ਮੁਰਦਾਬਾਦ!
ਜੈ ਭਾਰਤ, ਜੈ ਭੀਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹਨੂੰ ਇਨਸਾਫ ਲੈਣ ਲਈ ਪੁਲਿਸ ਥਾਣੇ ਕਚਹਿਰੀਆਂ ਦੇ ਚੱਕਰ ਕੱਟਣੇ ਪੈਂਦੇ ਆ, ਵਿਚਾਰਾ ਥੱਕ ਟੁੱਟ ਕੇ ਆਪ ਹੀ ਬੈਠ ਜਾਂਦਾ ਜਦੋਂ ਉਹਨੂੰ ਇਨਸਾਫ ਨਹੀਂ ਮਿਲਦਾ। ਹੱਲੇ ਕਿ ਇਹ ਪਾਰਟੀ ਕਹਿੰਦੀ ਆ ਕਿ ਅਸੀਂ ਆਮ ਆਦਮੀ ਪਾਰਟੀ ਆ। ਉਹ ਇਹ ਹੁਣ ਨਾਮ ਦੀ ਆਮ ਆਦਮੀ ਪਾਰਟੀ ਆ, ਇਹ ਹੁਣ ਕਿਸੇ ਗਰੀਬ ਦੀ ਪਾਰਟੀ ਨਹੀਂ ਰਹੀ ਆ, ਕਿਉਂਕਿ ਇਹ ਆਪਣੇ ਵਾਅਦਿਆਂ ਤੋਂ ਬਿਲਕੁਲ ਮੁੱਕਰ ਚੁੱਕੀ ਆ। ਨਾ ਹੀ ਤਾਂ ਪੰਜਾਬ ਸਰਕਾਰ ਦੇ ਰਾਜ ਦੇ ਵਿੱਚ ਕੋਈ ਸਾਡਾ ਹੀ ਬਹੂ ਭੈਣ ਬੇਟੀ ਸੁਰੱਖਿਅਤ ਆ, ਬੇਰੋਜ਼ਗਾਰੀ।
ਸਾਨੂੰ ਇਨਸਾਫ ਦਿਓ, ਸਾਡੀਆਂ ਬਹੂ ਬੇਟੀਆਂ ਨੂੰ ਇਨਸਾਫ ਦਿਓ, ਸਤਿਕਾਰ ਦਿਓ। ਆਮ ਪਾਰਟੀ ਸਰਕਾਰ ਮੁਰਦਾਬਾਦ! ਆਮ ਪਾਰਟੀ ਸਰਕਾਰ
ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ
ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਸਿੰਘ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!